ਸਤਿ ਸ਼੍ਰੀ ਅਕਾਲ ਜੀ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਲਵੰਤ ਗਾਰਗੀ ਜੀ ਦੀ ਕਹਾਣੀ ਮਲਠੀ ਵਾਲਾ ਪਾਂ ਜਦੋਂ ਅੰਜਨਾ ਤੇ ਮੈਂ ਸੈਰ ਕਰਨ ਨਿਕਲਦੇ ਤਾਂ ਸਾਰੇ ਮੁੰਡੇ ਮੇਰੇ ਉੱਤੇ ਰਕਸ਼ਕ ਕਰਦੇ ਮੈਂ ਵੀ ਸੋਚਦਾ ਕਿ ਅੰਜਨਾ ਵਰਗੀ ਸੋਹਣੀ ਕੁੜੀ ਨਾਲ ਇਸ਼ਕ ਕਿਸੇ ਬਾਦਸ਼ਾਹ ਨਾਲੋਂ ਘੱਟ ਨਹੀਂ ਸੀ ਲਾਹੌਰ ਦੇ ਐਫਸੀ ਖਾਲਜ ਵਿੱਚ ਭਾਵੇਂ ਕੁੜੀਆਂ ਵੀ ਪੜ੍ਹਦੀਆਂ ਸਨ ਪਰ ਉਹਨਾਂ ਦੀ ਗਿਣਤੀ ਆਟੇ ਵਿੱਚ ਲੂਣ ਵਾਂਗ ਹੀ ਸੀ 1000 ਮੁੰਡਾ ਤੇ 30 ਕੁੜੀਆਂ ਅੰਜਨਾ ਸਭਨਾ ਵਿੱਚੋਂ ਫੈਸ਼ਨੇਬਲ ਉਹਨੇ ਦਿਨੀ ਖੁੱਲੇ ਪੌਂਚਿਆਂ ਵਾਲੀ ਸਲਵਾਰ ਤੇ ਕੋਰੜਾ ਚੁੰਨੀ ਦਾ ਰਵਾਜ ਸੀ ਤੇ ਉਸ ਨੂੰ ਇਹ ਪਹਿਰਾਵਾ ਫੱਬਦਾ ਸੀ ਮੁੰਡੇ ਉਸ ਨੂੰ ਲੰਘਦੇ ਨੂੰ ਵੇਖ ਦੇ ਤਾਂ ਦੱਬੇ ਲੱਜੇ ਵਿੱਚ ਹਾਈ ਕਰਦੇ ਕਈਆਂ ਨੇ ਉਸ ਉੱਤੇ ਨਸਮਾ ਲਿਖੀਆਂ ਦਿਲ ਚਲੇ ਆਸ਼ਕ ਬਲੈਕਬੋਰਡ ਉੱਤੇ ਉਸ ਦੀ ਸ਼ਕਲ ਵਾ ਕੇ ਕੋਈ 14 14 ਸ਼ੇਅਰ ਲਿਖ ਦਿੰਦੇ ਕਾਲ ਚ ਖਤਮ ਹੋਣ ਪਿੱਛੋਂ ਅੰਜਰਾ ਤੇ ਮੈਂ ਹਰ ਰੋਜ਼ ਨੀਲਾ ਗੁੰਬਦ ਵਾਲੀ ਦੁਕਾਨ ਤੋਂ ਪਾਨ ਖਰੀਦਦੇ ਉਸ ਨੂੰ ਮਲਠੀ ਵਾਲੇ ਪਾਨ ਦਾ ਸ਼ੌਂਕ ਸੀ ਪਾਨ ਵਾਲਾ ਸਾਨੂੰ ਦੇਖਣਸਾਰ ਬਰਫ਼ ਦੀ ਸਿੱਲੀ ਉੱਤੇ ਠੰਡੇ ਕੀਤੇ ਤੇ ਕੱਥਾ ਚੂਨਾ ਲੱਗੇ ਪਾਨਾਂ ਵਿੱਚੋਂ ਇੱਕ ਵੱਡਾ ਹਰਾ ਬੰਗਲਾ ਪੱਤਾ ਚੁੱਕਦਾ ਤੇ ਨਿੱਕੀਆਂ ਨਿੱਕੀਆਂ ਡੱਬੀਆਂ ਵਿੱਚੋਂ ਖੁਸ਼ਬੂਦਾਰ ਸੁਪਾਰੀਆਂ ਤੇ ਤਰ੍ਹਾਂ-ਤਰ੍ਹਾਂ ਦੇ ਮਸਾਲੇ ਪਾਉਂਦਾ ਫਿਰ ਇਲਾਇਚੀ ਤੇ ਕੇਸਰ ਦੀਆਂ ਤੁਰੀਆਂ ਪਾ ਕੇ ਮਲਠੀ ਦੀ ਝਟਕੀ ਛੱਡਦਾ ਤੇ ਚਾਂਦੀ ਦੇ ਵਰਕ ਵਿੱਚ ਬੁਲੇਟ ਕੇ ਕਿਉੜਾ ਛਿੜਕ ਕੇ ਪਾਨ ਫੜਾਉਂਦਾ ਮੈਂ ਅੱਧਾ ਪਾਨ ਦੰਦਾ ਹੀਟ ਟੁੱਕ ਕੇ ਅੰਜਨਾ ਨੂੰ ਦੇ ਦਿੰਦਾ ਜਿਸ ਨੂੰ ਪਿਆਰ ਦਾ ਤੋਹਫਾ ਸਮਝ ਕੇ ਖਾਂਦੀ ਮਲਠੀ ਵਾਲਾ ਪਾਨ ਸਾਡੀ ਸਭਨਾ ਜਜ਼ਬਾਤੀ ਸਾਂਝਾਂ ਦਾ ਚਿੰਨ ਬਣ ਗਿਆ ਸੀ ਕਈ ਵਾਰ ਅੱਧਾ ਪਾਨ ਮੂੰਹ ਵਿੱਚ ਪਾਉਂਦੀ ਹੋਈ ਆਖਦੀ ਸਾਡੇ ਪਿਆਰ ਦਾ ਰੰਗ ਵੀ ਇਤਨਾ ਹੀ ਸੁਹਾ ਹੈ ਮੈਂ ਉਨੀ ਨੀਨੀ ਫਿਲਮੀ ਪਿਆਰ ਤੋਂ ਬਹੁਤ ਪ੍ਰਭਾਵਿਤ ਸਾਂ ਆਖ ਦਾ ਅੰਜਨਾ ਤੂੰ ਮੇਰੇ ਸੁਪਨਿਆਂ ਦੀ ਰਾਣੀ ਹੈ ਤੇਰੇ ਬਗੈਰ ਮੇਰੀ ਦੁਨੀਆ ویرਾਨ ਹੈ ਇਨਾ ਇਸ਼ਕ ਭਿੱਜੇ ਸ਼ਬਦਾਂ ਨੂੰ ਸੁਣ ਕੇ ਉਸ ਦੀਆਂ ਗੱਲਾਂ ਉੱਤੇ ਸੁਰਖੀ ਦੌੜ ਜਾਂਦੀ ਤੇ ਪਾਣ ਨਾਲ ਰੰਗੇ ਹੋਏ ਬੁੱਲ ਹੋਰ ਵੀ ਸੁਹੇ ਹੋ ਉੱਠਦੇ ਅੰਜਨਾ ਜਿੰਨੀ ਫੈਸ਼ਨ ਵਿੱਚ ਅੱਗੇ ਸੀ ਉਤਨੀ ਪੜਾਈ ਵਿੱਚ ਪਿੱਛੇ ਉਸ ਦੀ ਮਾਂ ਨੂੰ ਆਪਣੀ ਧੀ ਦੇ ਹੁਸਨ ਦਾ ਘਮੰਡ ਸੀ ਉਹ ਆਖਦੀ ਮੇਰੀ ਧੀ ਨੇ ਕੋਈ ਨੌਕਰੀ ਕਰਨੀ ਹੈ ਮੈਂ ਤਾਂ ਇਸ ਨੂੰ ਥੋੜੀ ਬਹੁਤ ਅੰਗਰੇਜ਼ੀ ਸਿਖਾਉਣੀ ਹੈ ਕਾਲਸ ਦੀ ਹਵਾਲਾ ਵਾ ਕੇ 2 ਸਾਲ ਪਿੱਛੋਂ ਜਦੋਂ ਉਹ ਐਫਏ ਵਿੱਚੋਂ ਫੇਲ ਹੋ ਗਈ ਮਾਂ ਨੇ ਅੰਜਨਾ ਨੂੰ ਪੜਨੋਂ ਹਟਾ ਲਿਆ ਪਤੀ ਦੇ ਮਰਨ ਪਿੱਛੋਂ ਉਸ ਦੀ ਮਾਂ ਨੂੰ ਨਿਸਬਤ ਰੋਡ ਦੀਆਂ ਦੋ ਦੁਕਾਨਾਂ ਦਾ ਕਿਰਾਇਆ ਆਉਂਦਾ ਸੀ ਰਹਿਣ ਲਈ ਮਕਾਨ ਆਪਣਾ ਸੀ 70 ਰੁਪਏ ਵਿੱਚ ਹੀ ਉਹਨਾਂ ਦਾ ਚੰਗਾ ਗੁਜ਼ਾਰਾ ਹੋ ਜਾਂਦਾ ਵੱਡੀ ਧੀ ਦਾ ਵਿਆਹ ਉਸਨੇ ਗੁਰਦਾਸਪੁਰ ਦੇ ਤਹਿਸੀਲਦਾਰ ਨਾਲ ਕਰ ਦਿੱਤਾ ਸੀ ਇਸ ਪਿੱਛੋਂ ਉਹ ਇਕੱਲੀ ਮਹਿਸੂਸ ਕਰਨ ਲੱਗੀ ਸੀ ਹੁਣ ਲਾਟਲੀ ਧੀ ਅੰਜਨਾ ਘਰ ਵਿੱਚ ਸੀ ਜਿਸ ਦਾ ਮਾਂ ਨੂੰ ਸਹੇਲੀਆਂ ਵਰਗਾ ਆਸਰਾ ਸੀ ਕਾਲਜ ਛੱਡਣ ਉੱਤੇ ਵੀ ਅੰਜਨਾ ਦਾ ਤੇ ਮੇਰਾ ਪਿਆਰ ਉਸੇ ਤਰ੍ਹਾਂ ਰਿਹਾ ਮੈਂ ਦਿਨ ਵਿੱਚ ਇੱਕ ਵਾਰ ਉਸ ਦੇ ਘਰ ਜ਼ਰੂਰ ਜਾਂਦਾ ਸੀ ਉਸ ਦੀ ਮਾਂ ਮੈਨੂੰ ਪਸੰਦ ਕਰਦੀ ਸੀ ਪਰ ਮੇਰੀ ਆਰਥਿਕ ਹਾਲਤ ਸ਼ਕਲ ਕੱਦ ਰੰਗ ਤੇ ਖਾਨਦਾਨ ਉਸ ਦੇ ਮਿਆਰ ਉੱਤੇ ਪੂਰੇ ਨਹੀਂ ਸਨ ਉਤਰਦੇ ਕਈ ਵਾਰ ਉਹ ਮੇਰੇ ਕੋਲੋਂ ਅੰਜਨਾ ਦੇ ਵਿਆਹ ਬਾਰੇ ਪੁੱਤਰਾਂ ਵਾਂਗ ਸਲਾਹ ਲੈਂਦੀ ਤੇ ਅਮੀਰ ਘਰਾਣਿਆਂ ਤੋਂ ਆਏ ਰਿਸ਼ਤਿਆਂ ਦੀ ਗੱਲ ਕਰਦੀ ਇੱਕ ਵਾਰ ਉਸ ਨੇ ਕਿਸੇ ਪਹਾੜੀ ਰਿਆਸਤ ਦੇ ਰਾਜਕੁਮਾਰ ਦੀ ਗੱਲ ਵੀ ਕੀਤੀ ਜੋ ਅੰਜਨਾ ਨੂੰ ਦੇਖ ਕੇ ਮੋਹਤ ਹੋ ਗਿਆ ਸੀ ਪਰ ਮਾਂ ਨੂੰ ਉਸ ਦਾ ਫੀਨਾ ਲਖ ਪਸੰਦ ਨਹੀਂ ਸੀ ਆਇਆ ਉਹ ਅੰਜਨਾ ਨੂੰ ਕਿਸੇ 16 ਕਲਾ ਸੰਪੂਰਨ ਨੌਜਵਾਨ ਨਾਲ ਹੀ ਵਿਆਹਣਾ ਚਾਹੁੰਦੀ ਸੀ ਜਦੋਂ ਐਮਏ ਪਾਸ ਕੀਤੀ ਤਾਂ ਅੰਜਨਾ ਦੇ ਹੁਸਨ ਦੇ ਚਰਚੇ ਸਨ ਇਨ੍ਹਾਂ 4 ਸਾਲਾਂ ਵਿੱਚ ਮੈਂ ਪੜ੍ਹਾਈ ਵਿੱਚ ਤਰੱਕੀ ਕੀਤੀ ਅੰਜਨਾ ਨੇ ਹੁਸਨ ਵਿੱਚ ਪਰ ਸਾਡਾ ਰਿਸ਼ਤਾ ਮਲਠੀ ਵਾਲੇ ਪਾਣ ਉੱਤੇ ਹੀ ਖੜਾ ਰਿਹਾ ਰੇਡੀਓ ਸਟੇਸ਼ਨ ਉੱਤੇ ਮੈਨੂੰ 750 ਰੁਪਏ ਦੀ ਨੌਕਰੀ ਮਿਲ ਗਈ ਇਸ ਵਿੱਚ ਮੇਰਾ ਇਕੱਲੇ ਦਾ ਮੱਸਾ ਗੁਜ਼ਾਰਾ ਹੁੰਦਾ ਸੀ ਮੈਨੂੰ ਯਕੀਨ ਹੋ ਗਿਆ ਸੀ ਕਿ ਅੰਜਨਾ ਨਾਲ ਮੇਰਾ ਵਿਆਹ ਨਹੀਂ ਹੋ ਸਕਦਾ ਪਰ ਨਾਲ ਹੀ ਇਹ ਵੀ ਯਕੀਨ ਸੀ ਕਿ ਮੈਂ ਉਸ ਨੂੰ ساری ਉਮਰ ਨਹੀਂ ਭੁੱਲ ਸਕਾਂਗਾ ਅੰਜਨਾ ਵੀ ਹੌਲੀ-ਹੌਲੀ ਆਪਣੀ ਮਾਂ ਦੀ ਹਾਮੀ ਉੱਟਣ ਲੱਗ ਪਈ ਉਸ ਨੂੰ ਆਪਣੀ ਖੂਬਸੂਰਤੀ ਦਾ ਪੂਰਾ ਅਹਿਸਾਸ ਹੋ ਗਿਆ ਸੀ ਉਹ ਆਪਣੀ ਸੁੰਦਰਤਾ ਦੀ ਸ਼ਕਤੀ ਨੂੰ ਜਾਣ ਗਈ ਸੀ ਉਸ ਦਾ ਖਿਆਲ ਸੀ ਕਿ ਜੇ ਕੁੜੀ ਸੋਹਣੀ ਹੋਵੇ ਤਾਂ ਉਸ ਨੂੰ ਹੋਰ ਕਿਸੇ ਸਿਫਤ ਦੀ ਲੋੜ ਨਹੀਂ ਇੱਕ ਦਿਨ ਉਸ ਦੀ ਮਾਂ ਨੇ ਮੈਨੂੰ ਅਲਹਿਦਾ ਕਹਿ ਕੇ ਆਖਿਆ ਕਾਕਾ ਹੁਣ ਤੇਰੀ ਨੌਕਰੀ ਲੱਗ ਗਈ ਹੈ ਕਿਤੇ ਵਿਆਹ ਕਰਵਾ ਲੈ ਇਸ ਤਰ੍ਹਾਂ ਹਰ ਰੋਜ਼ ਤੇਰਾ ਸਾਡੇ ਘਰ ਆਉਣਾ ਠੀਕ ਨਹੀਂ ਅੰਜਨਾ ਸੁਖ ਨਾਲ ਜਵਾਨ ਹੋ ਗਈ ਹੈ ਮੈਂ ਕਿਤੇ ਉਸ ਦਾ ਰਿਸ਼ਤਾ ਪੱਕਾ ਕਰਨਾ ਚਾਹੁੰਦੀ ਹਾਂ ਜੇ ਉਸ ਤੇ ਹੋਣ ਵਾਲੇ ਪਤੀ ਨੇ ਕਿਦਰੇ ਤੁਹਾਨੂੰ ਦੇਖ ਲਿਆ ਤਾਂ ਮੁਸ਼ਕਲ ਹੋਵੇਗੀ ਮੈਂ ਤੈਨੂੰ ਪੁੱਤਾਂ ਵਾਂਗ ਸਮਝਦੀ ਹਾਂ ਪਰ ਲੋਕ ਤਾਂ ਸ਼ੱਕ ਕਰਨੋਂ ਨਹੀਂ ਟੱਲਦੇ ਮੈਂ ਇਹਨਾਂ ਸ਼ਬਦਾਂ ਨੂੰ ਇਓ ਸੁਣਿਆ ਜਿਵੇਂ ਕੋਈ ਕਾਤਲ ਫਾਂਸੀ ਦੀ ਸਜ਼ਾ ਸੁਣੇ ਥੋੜੀ देर ਮੈਂ ਚੁੱਪ ਰਿਹਾ ਤੇ ਫਿਰ ਬੋਲਿਆ ਮੈਂ ਅੰਜਨਾ ਦੇ ਚੰਗੇ ਭਵਿੱਖ ਵਿੱਚ ਬਿਗਰ ਨਹੀਂ ਬਣਾਗਾ ਮੈਂ ਉਸ ਨੂੰ ਪਿਆਰ ਕਰਦਾ ਹਾਂ ਤੇ ਸਾਰੀ ਉਮਰ ਕਰਦਾ ਰਹਾਂਗਾ ਮੈਂ ਉਸ ਨੂੰ ਸੁਖੀ ਦੇਖਣਾ ਚਾਹੁੰਦਾ ਹਾਂ ਇਹ ਆਦਰਸ਼ਵਾਦੀ ਸ਼ਬਦ ਮੈਂ ਕਿਸੇ ਸੱਚੇ ਆਸ਼ਕ ਬੰਗ ਦਿਲੋਂ ਆਖੇ ਸਨ ਉਸ ਦੀ ਮਾਂ ਦਾ ਦਿਲ ਪੰਗਰ ਗਿਆ ਤੇ ਕਹਿਣ ਲੱਗੀ ਬੇਟਾ ਮੇਰੀ ਗੱਲ ਦਾ ਬੁਰਾ ਨਾ ਮਨਾਈ ਅੱਜ ਤੁਸੀਂ ਦੋਵੇਂ ਸਿਆਰ ਕਰ ਆਵੋ ਪਰ ਇਸ ਪਿੱਛੋਂ ਇੱਕ ਦੂਜੇ ਨੂੰ ਮਿਲਣ ਤੋਂ ਪਰਹੇਜ਼ ਕਰਨਾ ਉਸ ਦਿਨ ਅੰਜਨਾ ਤੇ ਮੈਂ ਸਿਆਰ ਕਰਨ ਗਏ ਤਾਂ ਮੈਂ ਉਦਾਸ ਹਾਂ ਸਾਰੇ ਰਾਹ ਬਹੁਤ ਘੱਟ ਗੱਲਾਂ ਹੋਈਆਂ ਉਹ ਵੀ ਚੁੱਪਚੁੱਪ ਸੀ ਨਿੱਲਾ ਗੁੰਬਦ ਤਪੌਂਚ ਕੇ ਅਸੀਂ ਉਸੇ ਦੁਕਾਨ ਤੋਂ ਮਲਠੀ ਵਾਲਾ ਪਾਨ ਖਰੀਦਿਆ ਮੈਂ ਅੱਧਾ ਪਾਨ ਉਸ ਨੂੰ ਟੁੱਕ ਕੇ ਦਿੱਤਾ ਤੇ ਆਖਿਆ ਅੰਜਨਾ ਅੱਜ ਆਖਰੀ ਵਾਰ ਅਸੀਂ ਇਕੱਠੇ ਪਾਨ ਖਾ ਰਹੇ ਹਾਂ ਪਰ ਮੈਂ ਸਾਰੀ ਉਮਰ ਤੇਰੇ ਹਿੱਸੇ ਦਾ ਪਾਨ ਟੁੱਕ ਕੇ ਸੁੱਟਦਾ ਰਹਾਂਗਾ ਇਹ ਮੇਰੇ ਪਿਆਰ ਦੀ ਤੇ ਤੇਰੇ ਹਿੱਤ ਭੇਟ ਹੋਵੇਗੀ ਉਸ ਦੀਆਂ ਅੱਖਾਂ ਡੁੱਬ ਡਬਾ ਗਈਆਂ ਉਹ ਬੋਲੀ ਮੈਂ ਤੇਨੂੰ ਉਮਰ ਭਰ ਨਹੀਂ ਭੁੱਲ ਸਕਾਂਗੀ ਇਸ ਸੰਕੇਪ ਚਾਹੇ ਪਿਆਰ ਵਚਨ ਪਿੱਛੋਂ ਅਸੀਂ ਵਿਛੜ ਗਏ ਮੈਂ ਕਈ ਦਿਨ ਗੁਆਚਿਆ ਰਿਹਾ ਦਿਲ ਵਿੱਚ ਖੋ ਪੈਂਦੀ ਸੀ ਕਿਸੇ ਕੰਮ ਵਿੱਚ ਜੀ ਨਹੀਂ ਸੀ ਲੱਗਦਾ ਮਾਲ ਰੋਡ ਉੱਤੇ ਕਿਸੇ ਲੰਬੀ ਗੁੱਤ ਦੇ ਖੁੱਲੇ ਪਹੁੰਚਿਆਂ ਵਾਲੀ ਕੁੜੀ ਨੂੰ ਤੁਰੇ ਜਾਂਦਾ ਵੇਖਦਾ ਤਾਂ ਮੈਨੂੰ ਅੰਜਨਾ ਦਾ ਝੋਲਾ ਪੈਂਦਾ ਰੇਡੀਓ ਲਈ ਨਾਟਕ ਲਿਖਦਿਆਂ ਬਾਰ-ਬਾਰ ਉਸ ਦੀ ਅੱਖਾਂ ਤੇ ਸੂਹੇ ਬੁੱਲ ਨਜ਼ਰਾਂ ਅੱਗੇ ਫਿਰ ਤੇ ਇੱਕ ਦੋ ਵਾਰੀ ਮਨ ਵਿੱਚ ਆਈ ਕਿ ਖੁਦ ਖੁਸ਼ੀ ਕਰ ਲਵਾਂ ਜਦੋਂ ਮੈਂ ਨੀਲਾ ਗੁੰਬਦ ਵਾਲੀ ਦੁਕਾਨ ਤੋਂ ਪਾਣ ਲਗਵਾਉਂਦਾ ਤਾਂ ਕਲੇਜੇ ਵਿੱਚ ਸ਼ੁਰੀਆਂ ਚੱਲਦੀਆਂ ਪਰਵਾੜੀ ਮੈਨੂੰ ਉਹੀ ਮਰਠੀ ਵਾਲਾ ਬੰਗਲਾ ਪਾਣ ਚਾਂਦੀ ਦੇ ਵਰਕ ਵਿੱਚ ਬਲੇਟ ਕੇ ਦਿੰਦਾ ਮੈਂ ਅੱਧਾ ਪਾਨ ਖਾਂਦਾ ਤੇ ਅੱਧਾ ਅੰਜਨਾ ਦੇ ਨਿਮਿੱਤ ਟੋਕ ਕੇ ਸੁੱਟ ਦਿੰਦਾ ਮੈਂ ਪਾਨ ਕਿਤੋਂ ਵੀ ਖਾਂਦਾ ਅੰਜਨਾ ਦੀ ਯਾਦ ਵਿੱਚ ਅੱਧਾ ਟੋਕ ਕੇ ਸੁੱਟਣਾ ਨਾ ਭੁੱਲਦਾ ਇਹ ਕਾਰਨ ਮੇਰੇ ਨਿਮਨ ਚੇਤਨ ਵਿੱਚ ਰਚ ਗਿਆ ਸੀ ਚਾਹੇ ਮੈਂ ਕੁਝ ਵੀ ਸੋਚ ਰਿਹਾ ਹੁੰਦਾ ਕਿਸੇ ਵੀ ਥਾਂ ਹੁੰਦਾ ਕਿਸੇ ਵੀ ਨਾਲ ਹੁੰਦਾ ਅੱਧਾ ਪਾਨ ਟੁੱਕ ਕੇ ਸੁੱਟ ਦੇਣਾ ਮੇਰਾ ਨਿਯਮ ਸੀ ਦਿਨ ਲੰਘਦੇ ਗਏ ਸਮੇਂ ਦੀ ਵਿੱਥ ਵਾਦੀ ਗਈ ਪਰ ਜਦੋਂ ਵੀ ਮੈਨੂੰ ਅੰਜਨਾ ਦੀ ਕੋਈ ਖ਼ਬਰ ਮਿਲਦੀ ਜਾਂ ਕਿਧਰੇ ਉਸ ਦਾ ਜ਼ਿਕਰ ਆਉਂਦਾ ਤਾ ਮੇਰੇ ਕਲੇਜੇ ਵਿੱਚ ਰੁਗ ਭਰਿਆ ਜਾਂਦਾ ਫਿਰ ਦੇਸ਼ ਦਾ ਬਟਵਾਰਾ ਹੋਇਆ ਫਸਾਦਾਂ ਵਿੱਚ ਮੈਂ ਦਿੱਲੀ ਆ ਗਿਆ ਤੇ ਇੱਥੇ ਕਹਾਣੀਆਂ ਤੇ ਨਾਟਕ ਲਿਖ ਕੇ ਰੋਜੀ ਕਮਾਉਣ ਲੱਗਾ ਅੰਜਨਾ ਬਾਰੇ ਪਤਾ ਲੱਗਾ ਕਿ ਉਹ ਮਾਂ ਤੀ ਸਹੀ ਸਲਾਮਤ ਗੁਰਦਾਸਪੁਰ ਪਹੁੰਚ ਗਈਆਂ ਸਨ ਉਹ ਆਪਣੀ ਮਾਂ ਸਮੇਤ ਭੈਣ ਤੇ ਜੀਜੇ ਕੋਲ ਰਹਿਣ ਲੱਗੀ ਸੀ ਮੈਨੂੰ ਕਦੀ ਕਦਾਈ ਉਸਦੀ ਸੂਹ ਮਿਲਦੀ ਰਹਿੰਦੀ ਉਹ ਉਤਨੀ ਹੀ ਸੋਹਣੀ ਸੀ ਉਸਦੀ ਮਾਂ ਉਸੇ ਤਰ੍ਹਾਂ ਚੰਗੇ ਵਰ ਦੀ ਤਲਾਸ਼ ਕਰ ਰਹੀ ਸੀ ਕਈ ਸਾਲ ਲੰਘ ਗਏ ਮੈਂ ਜ਼ਿੰਦਗੀ ਦੇ ਸੰਗਰਾਮ ਵਿੱਚ ਜੂਸਦਾ ਰਿਹਾ ਲੇਖਕਾਂ ਨੇ ਇੱਕ ਡੈਲੀਗੇਸ਼ਨ ਨਾਲ ਮਾਸਕੋ ਗਿਆ ਉੱਥੋਂ 2 ਸਾਲ ਯੂਰਪ ਤੇ ਇੰਗਲੈਂਡ ਚਲਾ ਗਿਆ ਫਿਰ ਮਾਸਕੋ ਆਇਆ 2 ਸਾਲ ਬਾਅਦ ਰਹਿ ਕੇ ਜਦੋਂ ਦਿੱਲੀ ਪਰਤਿਆ ਤਾਂ ਚੀਜ਼ਾਂ ਦੇ ਭਾਅ ਚੜ ਰਹੇ ਸਨ ਚੀਨ ਤੇ ਭਾਰਤ ਦੀ ਦੋਸਤੀ ਦੀ ਧੂਮ ਸੀ ਹੜਾ ਨਾਲ ਦੇਸ਼ ਦਾ ਬੁਰਾ ਹਾਲ ਸੀ ਤੇ ਮੇਰਾ ਮਕਾਨ ਥਾਂ-ਥਾਂ ਤੋਂ ਚੋ ਰਹਿਆ ਸੀ ਮੈਨੂੰ ਅੰਜਨਾ ਬਾਰੇ ਖਬਰ ਮਿਲੀ ਕਿ ਉਸਦੀ ਸ਼ਾਦੀ ਹੋ ਗਈ ਹੈ ਮੇਰਠ ਦਾ ਇੱਕ ਰਾਈਸ ਜੋ ਕਈ ਕਾਰਖਾਨਿਆਂ ਦਾ ਮਾਲਕ ਸੀ ਉਹਨੂੰ ਵਿਆਹ ਕੇ ਲੈ ਗਿਆ ਸੀ ਪਰ ਕੁਝ ਕੁ ਮਹੀਨਿਆਂ ਪਿੱਛੋਂ ਹੀ ਉਹ ਆਪਣੇ ਪਤੀ ਨੂੰ ਛੱਡ ਕੇ ਫਿਰ ਮਾਂ ਕੋਲ ਗੁਰਦਾਸਪੁਰ ਆ ਗਈ ਸੀ ਮੇਰਾ ਇੱਕ ਵਕੀਲ ਦੋਸਤ ਸੀ ਜੋ ਗੁਰਦਾਸਪੁਰੋਂ ਆਇਆ ਸੀ ਮੈਨੂੰ ਆਖਣ ਲੱਗਾ ਤੈਨੂੰ ਅੰਜਨਾ ਹੋਣ ਵੀ ਯਾਦ ਕਰਦੀ ਹੈ ਮੇਰਾ ਦਿਲ ਜ਼ੋਰ ਨਾਲ ਧੜਕਿਆ ਤੇ ਮੈਂ ਪੁੱਛਿਆ ਕਿਵੇਂ ਉਹ ਸਾਡੇ ਗਵਾਂਢ ਵਿੱਚ ਰਹਿੰਦੀ ਹੈ ਮੇਠ ਦੇ ਇੱਕ ਬੰਦੇ ਨਾਲ ਉਸਦੀ ਸ਼ਾਦੀ ਹੋਈ ਜੋ ਆਪਣੇ ਆਪ ਨੂੰ ਕਾਰਖਾਨਿਆਂ ਦਾ ਮਾਲਕ ਦੱਸਦਾ ਸੀ ਦਰਅਸਲ ਉਹ ਜੂਏ ਬਾ ਸ਼ਰਾਬੀ ਲਫੰਗਾ ਸੀ ਉਸਨੇ ਉਹ ਸਬਜ਼ ਬਾਗ ਦਿਖਾਏ ਕਿ ਮਾਂ ਤੀ ਦੋਵੇਂ ਉਸ ਦੀਆਂ ਗੱਲਾਂ ਵਿੱਚ ਆ ਗਈਆਂ ਉਸ ਠੱਗ ਦੇ ਤਾਂ ਅੰਜਨਾ ਦੇ ਹੱਥ ਕੰਦ ਦੇ ਗਹਿਣੇ ਵੀ ਵੇਚ ਖਾਦੇ ਇੱਕ ਦਿਨ ਸ਼ਰਾਬ ਪੀ ਕੇ ਉਸਨੇ ਅੰਜਨਾ ਨੂੰ ਕਟਿਆ ਤੇ ਉਹ ਛੱਡ ਕੇ ਆ ਗਈ ਮੈਨੂੰ ਇਹ ਸੁਣ ਕੇ ਤਕਲੀਫ ਹੋਈ ਇਤਨੀ ਸੋਹਣੀ ਕੁੜੀ ਨਾਲ ਇਹੋ ਜਿਹਾ ਵਾਸ਼ਿਆਨਾ ਵਰਤਾਓ ਕੋਈ ਕਿਵੇਂ ਕਰ ਸਕਦਾ ਹੈ ਅੰਜਨਾ ਦੀ ਮਾਂ ਬਿਮਾਰ ਰਹਿਣ ਲੱਗੀ ਸੀ ਉਸ ਦੀ ਸਿਹਤ ਨਿੱਗਰਦੀ ਗਈ ਅਖੀਰ ਉਸ ਨੂੰ ਪੀਲੀਆ ਹੋ ਗਿਆ ਤੇ ਹਫ਼ਤੇ ਪਿਛੋਂ ਪਰਲੋਕ ਸੁਧਾਰ ਗਈ ਅੰਜਨਾ ਨੇ ਨੌਕਰੀ ਦੀ ਕੋਸ਼ਿਸ਼ ਕੀਤੀ ਪਰ ਕਿਸੇ ਥਾਂ ਕੰਮ ਨਾ ਬਣਿਆ ਤੰਗ ਆ ਕੇ ਉਸਨੇ ਲੁਧਿਆਣੇ ਤੋਂ ਟੈਲੀਫੋਨ ਆਪਰੇਟਰ ਦੀ ਟ੍ਰੇਨਿੰਗ ਲੈ ਲਈ ਅਤੇ ਉਹ ਉੱਥੇ ਹੀ ਆਪਰੇਟਰ ਲੱਗ ਗਈ। ਇੱਕ ਰਾਤ ਮੈਂ ਸੁੱਤਾ ਪਿਆ ਸਾਂ ਕਿ ਟੈਲੀਫੋਨ ਦੀ ਘੰਟੀ ਵੱਜੀ ਮੈਂ ਝੁੰਝਲਾ ਕੇ ਉੱਠਿਆ 1:30 ਵਜੇ ਟੈਲੀਫੋਨ ਚੁੱਕਿਆ ਤੇ ਖਿਜ ਕੇ ਬੋਲਿਆ ਕੌਣ ਆਵਾਜ਼ ਆਈ ਅੰਜਨਾ ਫਿਰ ਖਾਮੋਸ਼ੀ ਮੈਂ ਹੈਰਾਨ ਸਾਂ ਕਿ ਸੁਪਨਾ ਤਾਂ ਨਹੀਂ ਸੀ ਮੈਂ ਫਿਰ ਪੁੱਛਿਆ ਕੌਣ ਅੰਜਨਾ ਬੋਲ ਰਹੀ ਹਾਂ ਲੁਧਿਆਣੇ ਤੋਂ ਮੈਂ ਬਲਵੰਤ ਨਾਲ ਗੱਲ ਕਰਨਾ ਚਾਹੁੰਦੀ ਹਾਂ बोल ਰਿਹਾ ਹਾਂ ਮੈਂ ਆਖਿਆ ਉਹ ਆਵਾਜ਼ ਅੰਜਨਾ ਦੀ ਹੀ ਸੀ ਉਹੀ ਲਹਿਜਾ ਉਹੀ ਸ਼ੋਖੀ ਉਹੀ ਆਪਣਤ 20 ਸਾਲਾਂ ਪਿੱਛੋਂ ਵੀ ਉਹ ਨਹੀਂ ਸੀ ਬਦਲੀ ਮੇਰੇ ਲੂ ਲੂ ਵਿੱਚ ਅੰਜਨਾ ਦਾ ਅਹਿਸਾਸ ਧੜਕਣ ਲੱਗਾ ਸਾਰੀਆਂ ਯਾਦਾਂ ਇੱਕਦਮ ਦਿਮਾਗ ਵਿੱਚ ਘੁੰਮ ਗਈਆਂ ਮਨ ਦੇ ਹਨੇਰੇ ਵਿੱਚ ਫੁੱਲ ਚੜੀ ਬਾਲ ਉੱਠੇ ਮੇਰਾ ਵਜੂਦ ਲਰ ਜਾ ਗਿਆ ਅਸੀਂ ਇੱਕ ਦੂਜੇ ਦਾ ਹਾਲ ਚਾਲ ਪੁੱਛਿਆ ਉਸ ਨੂੰ ਮੇਰੇ ਵਿਦੇਸ਼ ਜਾਣ ਇਨਾਮ ਮਿਲਣ ਤੇ ਨਾਟਕਾਂ ਦਾ ਸਾਰਾ ਪਤਾ ਸੀ ਉਸ ਆਖਿਆ ਮੈਂ ਕੱਲ ਸਵੇਰੇ ਦਿੱਲੀ ਆ ਰਹੀ ਹਾਂ ਮੇਰੀ ਇੰਟਰਵਿਊ ਹੈ ਦਿੱਲੀ ਵਿੱਚ ਟੈਲੀਫੋਨ ਦੇ ਵਿਭਾਗ ਨੇ ਨੌਕਰੀਆਂ ਉੱਤੇ 10 ਕੁੜੀਆਂ ਰੱਖਣੀਆਂ ਹਨ ਤੇਰੀ ਬਹੁਤ ਵਕੀਫੀਅਤ ਹੈ ਜੇ ਕਿਸੇ ਅੱਗੇ ਮੇਰੀ ਸਪਾਰਸ਼ ਕਰ ਸਕੇ ਤਾਂ ਉਸਦੀ ਆਵਾਜ਼ ਕੰਬ ਗਈ ਉਹ ਫਿਰ ਬੋਲੀ ਮੈਂ ਕੱਲ 2 ਵਜੇ ਦਿੱਲੀ ਬੱਸਾਂ ਦੇ ਅੱਡੇ ਉੱਤੇ ਪਹੁੰਚ ਜਾਵਾਂਗੀ ਮੇਰੀ ਬੱਸ ਲੁਧਿਆਣੇ ਤੋਂ ਸਵੇਰੇ 6 ਵਜੇ ਚੱਲਣੀ ਹੈ ਪਹਿਲੀ ਵਾਰ ਦਿੱਲੀ ਆ ਰਹੀ ਹਾਂ ਮੈਨੂੰ ਅੱਡੇ ਉੱਤੇ ਮਿਲੇਗਾ ਜ਼ਰੂਰ ਮੈਂ ਆਖਿਆ ਇਸ ਪਿੱਛੋਂ ਟੈਲੀਫੋਨ ਬੰਦ ਹੋ ਗਿਆ ਅੰਜਨਾ ਨੇ ਰਾਤ ਨੂੰ ਮੌਕਾ ਪਾ ਕੇ ਮੁਫਤ ਟੈਲੀਫੋਨ ਕੀਤਾ ਸੀ ਮੈਂ ਉਸ ਪਿੱਛੋਂ ਸੌ ਨਾ ਸਕਿਆ ਦੂਜੇ ਦਿਨ ਤਿਆਰ ਹੋ ਕੇ ਮੈਂ 1:30 ਵਜੇ ਹੀ ਬੱਸ ਦੇ ਅੱਡੇ ਉੱਤੇ ਪਹੁੰਚ ਗਿਆ ਲੁਧਿਆਣੇ ਵਾਲੀ ਬੱਸ ਹਾਲੀ ਨਹੀਂ ਸੀ ਆਈ ਜਦੋਂ ਕੋਈ ਬੱਸ ਪੰਜਾਬ ਵੱਲੋਂ ਅੱਡੇ ਵਿੱਚ ਦਾਖਲ ਹੁੰਦੀ ਤਾਂ ਮੇਰੀ ਘਬਰਾਹਟ ਪਾਤ ਜਾਂਦੀ ਮੈਂ ਸਵਾਰੀਆਂ ਨੂੰ ਗੋਹ ਨਾਲ ਵੇਖਦਾ ਤੇ ਫਿਰ ਟੈਲਣ ਲੱਗਦਾ ਕਈ ਵਾਰੇ ਧੜਕਾ ਵੀ ਲੱਗਦਾ ਮਤਾਂ ਉਹ ਆਵੇ ਹੀ ਨਾ ਲੁਧਿਆਣੇ ਤੋਂ ਸਵਾਰੀਆਂ ਨਾਲ ਭਰੀ ਬੱਸ ਆ ਕੇ ਰੁਕੀ ਰੌਲਾ ਜਿਹਾ ਮਚ ਗਿਆ ਕਈ ਕੁਲੀ ਬਸ ਦੀ ਛੱਤ ਉੱਤੇ ਜਾ ਚੜੇ ਤੇ ਸਮਾਨ ਢੇਠਾ ਲੋਹਣ ਲੱਗੇ ਸਵਾਰੀਆਂ ਬੁਖਚੇ ਸਾਂਭੀ ਭੀੜ ਭੜੱਕੇ ਵਿੱਚ ਉਤਰ ਰਹੀਆਂ ਸਨ ਮੈਂ ਸਾਰੇ ਦੇਖਿਆ ਮੈਨੂੰ ਅੰਜਨਾ ਨਜ਼ਰ ਨਹੀਂ ਨਾਈ ਨਿਰਾਸ਼ ਹੋ ਕੇ ਮੈਂ ਕੰਡੈਕਟਰ ਵੱਲ ਵਧਿਆ ਕਿ ਲੁਧਿਆਣੇ ਤੋਂ ਕੋਈ ਹੋਰ ਬੱਸ ਤਾਂ ਨਹੀਂ ਸੀ ਆ ਰਹੀ ਇਤਨੇ ਵਿੱਚ ਮਦਰੇ ਕੱਤ ਦੀ ਮਾਈ ਧਾਰੀਆਂ ਵਾਲਾ ਥੈਲਾ ਚੁੱਕੀ ਸਿੱਧੀ ਮੇਰੇ ਵੱਲ ਆਈ ਉਸਦੇ ਵਾਲ ਸਰੋਂ ਦੇ ਤੇਲ ਨਾਲ ਚੋਪੜੇ ਸਿਰ ਨਾਲ ਚਿਪਕੇ ਹੋਏ ਸਨ ਅਤੇ ਬੱਕਰੀ ਦੀ ਪੂੰਛ ਵਰਗੀ ਗੁੱਤਣੀ ਉੱਚੀ ਤੰਗ ਕਮੀਜ਼ ਜਿਸ ਵਿੱਚ ਉਸ ਦਾ ਪਿੱਲਪਿਲਾ ਢਿੱਡ ਤੇ ਛਾਤੀਆਂ ਨੂੰ ਸੰਜਿਵੇਂ ਪ੍ਰਾਂਤ ਵਿੱਚ ਮੁੱਕੀ ਦੇ ਕੇ ਰੱਖੇ ਆਟੇ ਦੀ ਤੌਣ ਟੱਕੀ ਹੋਵੇ ਸਲਵਾਰ ਦੇ ਪੌਂਚੇ ਖੁੱਲੇ ਸੰ ਤੇ ਗਲ ਵਿੱਚ ਕੋਰੜਾ ਚੁੰਨੀ ਉਹ ਬੋਲੀ ਮੈਨੂੰ ਪਛਾਣਿਆ ਨਹੀਂ ਮੈਂ ਹਾਂ ਤੁਹਾਡੀ ਅੰਜਨਾ ਉਹ ਮੁਸਕਰਾਈ ਤੇ ਮੈਂ ਉਸ ਦੀਆਂ ਅੱਖਾਂ ਤੇ ਬੋਲ ਤੋਂ ਪਛਾਣ ਲਿਆ ਮੈਂ ਸੰਭਲ ਕੇ ਆਖਿਆ ਕਿਉਂ ਨਹੀਂ ਤੈਨੂੰ ਭੁੱਲ ਸਕਦਾ ਹਾਂ ਮੈਂ ਉਸ ਦਾ ਥੈਲਾ ਫੜ ਲਿਆ ਤੇ ਅਸੀਂ ਸਕੂਟਰ 'ਚ ਬੈਠ ਕੇ ਘਰ ਗਏ ਉਹ ਬਹੁਤ ਖੁਸ਼ ਸੀ ਘਰ ਆਇਆ ਤਾਂ ਨੌਕਰ ਨੇ ਖਾਣਾ ਲਗਾ ਦਿੱਤਾ ਮੈਂ ਉਸ ਨੂੰ ਕਾਸ ਅੱਛਾ ਖਾਣਾ ਪਕਾਉਣ ਲਈ ਆ ਕੇ ਗਿਆ ਉਹ ਗੱਲਾਂ ਕਰਦੀ ਰਹੀ ਉਸ ਤੇ ਹਰ ਅੰਦਾਜ਼ ਵਿੱਚ 20 ਸਾਲ ਪੁਰਾਣੀ ਬਾਤ ਸੀ ਸਮੇਂ ਨੇ ਜਿਵੇਂ ਮੁੱਕਾ ਮਾਰ ਕੇ ਉਸ ਦੀ ਸਖਸ਼ਤ ਨੂੰ ਉਸੇ ਥਾਂ ਠਾਪ ਰੱਖਿਆ ਹੋਵੇ ਇਸੇ ਲਈ ਸਰੀਰ ਤੇ ਮਨ ਵਿੱਚ ਕੋਈ ਸਮੇਲ ਨਹੀਂ ਸੀ ਸ਼ਾਮ ਨੂੰ ਅਸੀਂ ਬੰਗਾਲੀ ਮਾਰਕੀਟ ਸੈਰ ਕਰਨ ਗਏ ਉਸਨੇ ਚਾਟ ਤੇ ਭੱਲੇ ਖਾਦੇ ਜੋ ਉਸਨੂੰ ਬੇਹੱਦ ਸੁਆਦ ਲੱਗੇ ਉਹ ਚਾਟ ਖਾ ਕੇ ਉਂਗਲਾ ਚੱਟ ਰਹੀ ਸੀ ਸਵੇਰ ਦੀ ਚਾਹ ਲਈ ਗੁਲਾਬ ਜਾਮਣ ਤੇ ਵਰਫੀ ਖਰੀਦੀ ਦੁਕਾਨ ਤੋਂ ਉਤਰਨ ਲੱਗੇ ਤਾਂ ਪਨਵਾੜੀ ਨੂੰ ਦੋ ਮਿੱਠੇ ਪਾਨ ਲਗਵਾਉਣ ਲਈ ਆਖਿਆ ਇੱਕ ਪਾਨ ਮੈਂ ਅੰਜਨਾ ਨੂੰ ਦਿੱਤਾ ਤੇ ਇੱਕ ਖੁਦ ਖਾਦਾ ਪਾਨ ਮੂੰਹ ਵਿੱਚ ਪਾਉਣ ਲੱਗਿਆ ਤਾਂ ਆਦਤ ਅਨੁਸਾਰ ਮੈਂ ਅੱਧਾ ਹਿੱਸਾ ਟੋਕ ਕੇ ਸੁੱਟ ਦਿੱਤਾ ਅੰਜਨਾ ਨੇ ਮਲਾਰ ਤੇ ਲਾੜ ਨਾਲ ਸਿਰ ਘੁਮਾਇਆ ਉਸਦੀ ਬੱਕਰੀ ਦੀ ਪੂੰਛ ਵਰਕੀ ਗੁੱਤਣੀ ਹਿੱਲੀ ਤੇ ਉਹ ਬੋਲੀ ਤੁਸੀਂ ਮੇਰੇ ਨਾਂ ਦਾ ਪਾਨ ਹੁਣ ਤੱਕ ਸੁੱਟਦੇ ਹੋ ਮੈਂ ਤਾਂ ਕਿਹਾ ਭੁੱਲ ਗਏ ਹੋਮੋਂਗੇ ਮੈਂ ਹਰਾਮ ਤੇ ਉਪਰੀਆਂ ਨਜ਼ਰਾਂ ਨਾਲ ਉਸ ਵੱਲ ਤੱਕਣ ਲੱਗ ਗਿਆ ਧੰਨਵਾਦ